ਤਾਂ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਵਿੱਚ ਖੜੇ ਹਾਂ, ਜਿੱਥੇ ਐਗਰੀ ਅਤੇ ਡੇਅਰੀ ਐਕਸਪੋ ਜਿਹੜੀ ਆ ਉਹ ਲੱਗੀ ਹੋਈ ਆ। ਸਰ, ਕੀ ਪ੍ਰੋਡਕਟ ਜਿਹੜਾ ਇਸ ਵਾਰੀ ਨਵਾਂ ਮਾਰਕੀਟ ਦੇ ਵਿੱਚ ਲੈ ਕੇ ਆਏ ਹੋ, ਇਸ ਐਗਜ਼ੀਬਿਸ਼ਨ ਦੇ ਵਿੱਚ ਲੈ ਕੇ ਆਏ ਹੋ?
ਸਰ, ਇਹ ਆਪਣਾ GPS ਵਾਲਾ ਲੇਜ਼ਰ ਲੈਵਲਰ ਹੈ ਜੀ। ਇਹਦੇ ਨਾਲ ਆਪਣਾ ਇਹ ਸਿਸਟਮ ਆ ਗਿਆ। ਉਸ ਤੋਂ ਬਾਅਦ ਆਪਣੀਆਂ ਹੋਰ ਬਕਟਾਂ ਨੇ, ਤੁਹਾਨੂੰ ਮੈਂ ਸਿਸਟਮ ਬਾਰੇ ਦੱਸ ਦਿੰਦਾ। ਇੱਕ ਤਾਂ ਮੰਨ ਲਓ ਵੀ ਇਹਦੀ ਰੇਂਜ ਜ਼ਿਆਦਾ ਹੈ, 3 ਕਿਲੋਮੀਟਰ ਦੀ ਰੇਂਜ ਹੈ। ਤੇ ਦੂਸਰੀ ਗੱਲ, ਕੋਈ ਮੰਨ ਲਓ ਪੇੜ ਆ ਗਿਆ, ਕੁਝ ਵੀ ਆ ਗਿਆ, ਆਪਣੀ ਰੇਂਜ ਨਹੀਂ ਕੱਟ ਕਰੂਗਾ ਇਹ। ਜਾਂ ਮੰਨ ਲਓ ਵੀ ਕੋਈ ਉੱਪਰ ਥੱਲੇ ਮੰਨ ਲਓ ਛਤਰੀ ਆ ਗਈ ਟਰੈਕਟਰ ਦੀ, ਉਹ ਤੇ ਵੀ ਨਹੀਂ ਆਪਣੀ ਰੇਂਜ ਕੱਟ ਕਰੂਗਾ। ਤੇ ਉਸ ਤੋਂ ਬਾਅਦ ਜੇ ਆਪਣੇ ਕੋਈ ਆਲੇ ਦੁਆਲੇ ਚ ਚਾਰ ਪੰਜ ਕਰਾਹ ਚੱਲ ਰਹੇ ਨੇ ਤਾਂ ਰੇਂਜ ਵੀ ਨਹੀਂ ਚੱਕੂਗਾ ਇਹ।
ਤਾਂ ਜਿੱਦਾਂ ਇਹ ਲੈਵਲਰ ਹੈ, GPS ਤੁਸੀਂ ਦੱਸਿਆ ਵੀ ਚੱਲਦਾ ਉਸ ਤਰੀਕੇ ਨਾਲ, ਤੇ ਆਪਾਂ ਕੰਟਰੋਲ ਸਾਈਡ ਤੇ ਬਹਿ ਕੇ ਇਸ ਨੂੰ ਕਰ ਸਕਦੇ ਹਾਂ?
ਕੰਟਰੋਲ ਆਪਣਾ ਜੀ ਇਹ ਟਰੈਕਟਰ ਦੇ ਉੱਪਰ ਆ ਕੰਟਰੋਲ ਲੱਗੂਗਾ ਜੀ। ਆਪਣਾ ਇਹ ਬਗੜ ਦੇ ਉੱਪਰ ਲੱਗ ਜੂ, ਇਹ ਆਪਣਾ ਪੈਲੀ ਦੇ ਵਿੱਚ ਲੱਗੂਗਾ। ਇੱਕ ਤਾਂ ਇਹਦੇ ਵਿੱਚ ਆਪਣੇ ਸਕਰੀਨ ਦੇ ਤੀ ਜੀ।
ਠੀਕ ਹੈ ਜੀ।
ਤੇ ਟਰਾਂਸਮੀਟਰ ਹੀ ਇਹ ਤੋਂ ਆਪਾਂ ਔਨ ਆਫ ਕਰ ਸਕਦੇ ਹਾਂ। ਦੂਸਰੀ ਗੱਲ ਵੀ ਆਪਾਂ ਸਲੋਪ ਇਹ 'ਚ ਆਪਣੀ ਡਬਲ ਡਿਊਲ ਸਲੋਪ ਆ ਗਈ। ਮੰਨ ਲਓ ਕਿ ਪਹਿਲਾਂ ਕੀ ਹੁੰਦਾ ਸੀ ਵੀ ਆਪਾਂ ਸਿੰਗਲ ਸਾਈਡ ਦੇ ਸਕਦੇ ਸੀ, ਹੁਣ ਇੱਕ ਇੱਕ ਕੋਨਾ ਉੱਚਾ ਕਰਨਾ, ਦੂਸਰਾ ਕੋਨਾ ਨੀਵਾਂ ਕਰਨਾ, ਉਹ ਆਪਾਂ ਕਰ ਸਕਦੇ ਹਾਂ ਇਹਦੇ ਵਿੱਚ। ਇਹ ਆਪਣਾ ਅਪ ਡਾਊਨ ਵਾਲਾ ਬਟਨ ਆ ਗਿਆ, ਇਹ ਆਟੋ ਮੈਨੂਅਲ ਵਾਲਾ ਆ ਗਿਆ।
ਤਾਂ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਵਿੱਚ ਖੜੇ ਹਾਂ, ਜਿੱਥੇ ਐਗਰੀ ਅਤੇ ਡੇਅਰੀ ਐਕਸਪੋ ਜਿਹੜੀ ਆ ਉਹ ਲੱਗੀ ਹੋਈ ਆ। ਉਸ ਦੇ ਚੱਲਦੇ ਹੋਏ ਜਿੱਥੇ ਕਿਸਾਨਾਂ ਵਾਸਤੇ ਬਹੁਤ ਨਵੀਂ ਨਵੀਂ ਟੈਕਨੋਲੋਜੀ ਜਿਹੜੀ ਆ ਇੱਥੇ ਲਿਆਂਦੀ ਗਈ ਹੈ ਸਪੈਸ਼ਲੀ। ਤਾਂ ਇਸ ਸਮੇਂ ਇੱਕ ਸਟਾਲ ਦੇ ਉੱਤੇ ਖੜੇ ਹਾਂ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਪ੍ਰੋਡਕਟ ਜਿਹੜਾ ਇਸ ਵਾਰੀ ਨਵਾਂ ਮਾਰਕੀਟ ਦੇ ਵਿੱਚ ਲੈ ਕੇ ਆਏ ਹੋ, ਇਸ ਐਗਜ਼ੀਬਿਸ਼ਨ ਦੇ ਵਿੱਚ ਲੈ ਕੇ ਆਏ ਹੋ?
ਸਰ, ਇਹ ਆਪਣਾ GPS ਵਾਲਾ ਲੇਜ਼ਰ ਲੈਵਲਰ ਹੈ ਜੀ। ਇਹਦੇ ਨਾਲ ਆਪਣਾ ਇਹ ਸਿਸਟਮ ਆ ਗਿਆ। ਉਸ ਤੋਂ ਬਾਅਦ ਆਪਣੀਆਂ ਹੋਰ ਬਕਟਾਂ ਨੇ, ਤੁਹਾਨੂੰ ਮੈਂ ਸਿਸਟਮ ਬਾਰੇ ਦੱਸ ਦਿੰਦਾ। ਹੁਣ ਇਸ ਦੇ ਵਿੱਚ ਸਰ ਇੱਕ ਤਾਂ ਮੰਨ ਲਓ ਵੀ ਇਹਦੀ ਰੇਂਜ ਜ਼ਿਆਦਾ ਹੈ, 3 ਕਿਲੋਮੀਟਰ ਦੀ ਰੇਂਜ ਹੈ। ਤੇ ਦੂਸਰੀ ਗੱਲ, ਕੋਈ ਮੰਨ ਲਓ ਪੇੜ ਆ ਗਿਆ, ਕੁਝ ਵੀ ਆ ਗਿਆ, ਆਪਣੀ ਰੇਂਜ ਨਹੀਂ ਕੱਟ ਕਰੂਗਾ ਇਹ। ਜਾਂ ਮੰਨ ਲਓ ਵੀ ਕੋਈ ਉੱਪਰ ਥੱਲੇ ਮੰਨ ਲਓ ਛਤਰੀ ਆ ਗਈ ਟਰੈਕਟਰ ਦੀ, ਉਹ ਤੇ ਵੀ ਨਹੀਂ ਆਪਣੀ ਰੇਂਜ ਕੱਟ ਕਰੂਗਾ। ਤੇ ਉਸ ਤੋਂ ਬਾਅਦ ਜੇ ਆਪਣੇ ਕੋਈ ਆਲੇ ਦੁਆਲੇ ਚ ਚਾਰ ਪੰਜ ਕਰਾਹ ਚੱਲ ਰਹੇ ਨੇ ਤਾਂ ਰੇਂਜ ਵੀ ਨਹੀਂ ਚੱਕੂਗਾ ਇਹ।
ਅੱਛਾ, ਨਹੀਂ, ਜਿਸ ਤਰੀਕੇ ਨਾਲ ਜੇਕਰ ਗੱਲ ਕੀਤੀ ਜਾਵੇ, ਆਮ ਸ਼ਬਦਾਂ ਦੇ ਵਿੱਚ ਜੇਕਰ ਪੁੱਛਿਆ ਜਾਵੇ, ਤਾਂ ਜਿੱਦਾਂ ਇਹ ਲੈਵਲਰ ਹੈ, GPS ਤੁਸੀਂ ਦੱਸਿਆ ਵੀ ਚੱਲਦਾ ਉਸ ਤਰੀਕੇ ਨਾਲ, ਤੇ ਆਪਾਂ ਕੰਟਰੋਲ ਸਾਈਡ ਤੇ ਬਹਿ ਕੇ ਇਸ ਨੂੰ ਕਰ ਸਕਦੇ ਹਾਂ?
ਕੰਟਰੋਲ ਆਪਣਾ ਜੀ ਇਹ ਟਰੈਕਟਰ ਦੇ ਉੱਪਰ ਆ ਕੰਟਰੋਲ ਲੱਗੂਗਾ ਜੀ। ਆਪਣਾ ਇਹ ਬਗੜ ਦੇ ਉੱਪਰ ਲੱਗ ਜੂ, ਇਹ ਆਪਣਾ ਪੈਲੀ ਦੇ ਵਿੱਚ ਲੱਗੂਗਾ।
ਠੀਕ ਹੈ ਜੀ।
ਇਸ ਦੇ ਵਿੱਚ ਸਾਰਾ ਕੰਟਰੋਲ ਆਪਣੇ ਹੱਥ ਦੇ ਵਿੱਚ ਹੈ। ਮੰਨ ਲਓ ਜਿੰਨਾ ਮਰਜ਼ੀ ਉੱਪਰ ਥੱਲੇ ਕਰ ਲਓ। ਉਹਦੇ ਵਿੱਚ ਕੀ ਹੁੰਦਾ, ਜਿਹੜਾ ਆਪਣਾ ਲੇਜ਼ਰ ਵਾਲਾ ਹੁੰਦਾ ਸੀ, ਉਹਦੇ ਵਿੱਚ ਆਪਾਂ ਨੂੰ ਹੈਂਡਲ ਘੁਮਾ ਕੇ ਨੀਚੇ ਕਰਨਾ ਪੈਂਦਾ ਸੀ। ਇਸ ਦੇ ਵਿੱਚ ਕੀ ਆ ਗਿਆ, ਆਪਣੇ ਬਟਨ ਦੇਤੇ, ਤੁਸੀਂ ਆਪਣਾ ਇਸ ਤੋਂ ਹੀ ਉੱਪਰ ਥੱਲੇ ਮਸਟ ਦਾ ਕੰਮ ਲੈ ਸਕਦੇ ਹੋ।
ਇਹਦਾ ਹੁਣ ਜੇਕਰ ਕਿਸਾਨਾਂ ਨੂੰ ਫਾਇਦੇ ਦੀ ਗੱਲ ਕੀਤੀ ਜਾਵੇ, ਕਿਸਾਨਾਂ ਨੂੰ ਇਸ ਚੀਜ਼ ਦਾ ਫਾਇਦਾ ਕਿੰਨਾ ਕੁ ਦੇਖਣ ਨੂੰ ਮਿਲੂਗਾ ਇਸ?
ਫਾਇਦਾ ਬਹੁਤ ਹੈ ਜੀ। ਇੱਕ ਤਾਂ ਮੰਨ ਲਓ ਵੀ ਤੁਹਾਨੂੰ ਮੈਂ ਜਿਵੇਂ ਦੱਸਿਆ ਵੀ ਰੇਂਜ ਨਹੀਂ ਕਿਸੇ ਦੀ ਫੜਦਾ ਇਹ। ਦੂਸਰੀ ਗੱਲ ਵੀ ਚੱਲਣ 'ਚ ਬਹੁਤ ਵਧੀਆ, ਰੇਂਜ ਬਹੁਤ ਜ਼ਿਆਦਾ ਹੈ। ਜੇ ਆਪਾਂ ਨੇ ਮੰਨ ਲਓ ਵੀ ਇੱਕ ਕਿੱਲਾ ਕਰਕੇ ਦੂਸਰੇ ਕਿੱਲੇ 'ਚ ਆਪਾਂ ਨੇ ਕਰਾਹ ਲਾਉਣਾ ਹੈ, ਤਾਂ ਆਪਾਂ ਨੂੰ ਟਰਾਂਸਮੀਟਰ ਪੱਟਣ ਦੀ ਲੋੜ ਨਹੀਂ ਹੈਗੀ।
ਠੀਕ ਹੈ।
ਤੇ ਨਹੀਂ ਆਪਾਂ ਨੂੰ ਟਰਾਂਸਮੀਟਰ ਚੱਕਣਾ ਪੈਂਦਾ ਸੀ। ਹੁਣ ਇਹਨੂੰ ਆਪਾਂ ਬੇਸ ਕਹਿੰਦੇ ਆ। ਜਿਵੇਂ ਆਪਣਾ ਪਹਿਲਾਂ ਹੁੰਦਾ ਸੀ ਉਹ ਟਰਾਂਸਮੀਟਰ ਸੀ, ਇਹ ਬੇਸ ਹੈ ਜੀ। ਹਾਂਜੀ, ਇਹਦੀ ਕੋਈ ਹਾਈਟ ਨਹੀਂ, ਇਹਦੀ ਹਾਈਟ ਆਪਾਂ ਨੇ ਜ਼ਮੀਨ ਤੋਂ 5 ਫੁੱਟ ਉੱਚੀ ਰੱਖਣੀ ਹੈ। ਹਾਂਜੀ, ਜਿੰਨੇ ਮਰਜ਼ੀ ਉੱਪਰ ਰੱਖ ਲਓ, ਜਿੰਨੀ ਮਰਜ਼ੀ ਨੀਚੇ ਰੱਖ ਲਓ, ਕੋਈ ਦਿੱਕਤ ਨਹੀਂ।
ਉਹਦਾ ਕੋਈ ਦਿੱਕਤ ਨਹੀਂ।
ਹਾਂਜੀ।
ਅੱਛਾ, ਇਸ ਦੇ ਨਾਲ ਜਿਹੜੀ ਹੋਰ ਟੈਕਨੋਲੋਜੀ, ਉਹਦੇ ਬਾਰੇ ਵੀ ਜਾਣਕਾਰੀ ਦੇ ਦਿਓ।
ਉਹ ਅੱਗੇ ਆਪਣਾ ਲੇਜ਼ਰ ਵਾਲਾ ਆ ਗਿਆ ਜੀ, ਉਹਦੇ ਬਾਰੇ ਵੀ ਦੱਸ ਦਿੰਦਾ ਤੁਹਾਨੂੰ ਮੈਂ।
ਉਸ ਤੋਂ ਬਾਅਦ ਜੀ ਆਪਣਾ ਇਹ ਟੌਪ ਸੋਇਲ ਆ ਗਿਆ। ਇੱਕ ਤਾਂ ਇਹਦੇ ਵਿੱਚ ਆਪਣੇ ਸਕਰੀਨ ਦੇਤੀ ਜੀ।
ਠੀਕ ਹੈ ਜੀ।
ਤੇ ਟਰਾਂਸਮੀਟਰ ਹੀ ਇਹ ਤੋਂ ਆਪਾਂ ਔਨ ਆਫ ਕਰ ਸਕਦੇ ਹਾਂ। ਦੂਸਰੀ ਗੱਲ ਵੀ ਆਪਾਂ ਸਲੋਪ ਇਹ 'ਚ ਆਪਣੀ ਡਬਲ ਡਿਊਲ ਸਲੋਪ ਆ ਗਈ। ਮੰਨ ਲਓ ਕਿ ਪਹਿਲਾਂ ਕੀ ਹੁੰਦਾ ਸੀ ਵੀ ਆਪਾਂ ਸਿੰਗਲ ਸਾਈਡ ਦੇ ਸਕਦੇ ਸੀ, ਹੁਣ ਇੱਕ ਇੱਕ ਕੋਨਾ ਉੱਚਾ ਕਰਨਾ, ਦੂਸਰਾ ਕੋਨਾ ਨੀਵਾਂ ਕਰਨਾ, ਉਹ ਆਪਾਂ ਕਰ ਸਕਦੇ ਹਾਂ ਇਹਦੇ ਵਿੱਚ। ਇਹ ਆਪਣਾ ਅਪ ਡਾਊਨ ਵਾਲਾ ਬਟਨ ਆ ਗਿਆ, ਇਹ ਆਟੋ ਮੈਨੂਅਲ ਵਾਲਾ ਆ ਗਿਆ ਜੀ। ਇੱਕ ਇਹਦੀ ਰੇਂਜ ਆਪਣੀ 1000 1000 ਮੀਟਰ ਦੀ ਰੇਂਜ ਹੈ ਇਹਦੀ।
ਮਤਲਬ ਕਿਲੋਮੀਟਰ ਦੇ?
ਹਾਂਜੀ।
ਠੀਕ ਹੈ। ਅੱਛਾ, ਤੇ ਬਈ ਕਿਵੇਂ ਵੇਖਦੇ ਹੋ, ਜਦੋਂ ਇਸ ਤਰੀਕੇ ਦੀਆਂ ਐਗਜ਼ੀਬਿਸ਼ਨਸ ਲੱਗਦੀਆਂ ਨੇ ਤਾਂ ਕਿੰਨਾ ਕੁ ਜਿਹੜਾ ਬਿਜ਼ਨਸ ਨੂੰ ਅਤੇ ਜਿਹੜੀ ਫਾਰਮਿੰਗ ਆ ਉਸ ਨੂੰ ਐਕਸਪੋਜ਼ਰ ਮਿਲਦਾ?
ਇਹਦੇ ਵਿੱਚ ਇਹ ਹੈ ਜੀ, ਇੱਕ ਤਾਂ ਮੰਨ ਲਓ ਵੀ ਹੁਣ ਜੇ ਕਿਸੇ ਬੰਦੇ ਨੇ ਕਿਰਾਏ ਤੇ ਚਲਾਉਣਾ ਹੈ ਤਾਂ ਕਿਰਾਏ ਤੇ ਬਹੁਤ ਵਧੀਆ ਚਲਾਉਣ ਵਾਲੀ ਮਸ਼ੀਨ ਹੈ ਜੀ। ਮੰਨ ਲਓ ਵੀ ਆਪਾਂ ਇੱਕ ਸੀਜ਼ਨ ਦੇ ਵਿੱਚ ਵੀ ਆਪਣੇ ਪੈਸੇ ਪੂਰੇ ਕਰ ਸਕਦੇ ਹਾਂ।